ਇੱਕ ਹੋਰ ਮੰਦਭਾਗੀ ਖਬਰ ਤੇ ਗੱਲਬਾਤ ਕਰਦੇ ਹਾਂ। ਇਜ਼ਰਾਈਲ ਦੁਆਰਾ ਨਿਹੱਥੇ ਫਲਸਤੀਨੀਆਂ ਨੂੰ ਮਾਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਕੀ ਡਿਟੇਲ ਹੈ ਜੀ?
ਦੇਖੋ, ਇਜ਼ਰਾਈਲ ਵਾਲਿਆਂ ਨੇ ਬਹੁਤ ਸਖਤੀ ਕੀਤੀ ਹੋਈ ਹੈ। ਅਸੀਂ ਡੋਨਲਡ ਟਰੰਪ ਦੀ ਇਹ ਗੱਲ ਕਰ ਰਹੇ ਸਾਂ। ਡੋਨਲਡ ਟਰੰਪ ਨੂੰ ਇੱਕ ਪਾਸੇ ਯੂਕਰੇਨ ਦੇ ਵਿੱਚ ਹੁੰਦੀਆਂ ਮੌਤਾਂ ਦਿਸ ਰਹੀਆਂ ਨੇ, ਪਰ ਸ਼ਾਇਦ ਗਾਜ਼ਾ ਪੱਟੀ ਤੇ ਫਲਸਤੀਨ ਦੇ ਵਿੱਚ ਹੁੰਦੀਆਂ ਵੱਲ ਓਨਾ ਧਿਆਨ ਨਹੀਂ ਹੈ, ਜਦ ਕਿ ਪਤਾ ਉਹਨਾਂ ਨੂੰ ਹਰ ਇੱਕ ਚੀਜ਼ ਦਾ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਕਿੰਨੀ ਵਾਰ ਖਬਰ ਸਾਂਝੀ ਕੀਤੀ ਹੈ ਕਿ ਸਿਰਫ ਫੂਡ ਲੈਣ ਲਈ ਲਾਈਨ ਵਿੱਚ ਲੱਗੇ ਹੋਏ ਲੋਕਾਂ ਤੇ ਹਮਲਾ ਹੋ ਗਿਆ। ਤੇ ਤਾਜ਼ਾ ਖਬਰ ਜਿਹੜੀ ਗਾਜ਼ਾ ਪੱਟੀ ਦੀ ਹੈ, ਇੱਕ ਹਸਪੀਟਲ ਅਫੀਸ਼ੀਅਲਸ ਤੇ ਕੁਝ ਗਵਾਹਾਂ ਦੇ ਦੱਸਣ ਮੁਤਾਬਕ ਤੇਈ ਫਲਸਤੀਨੀ ਇੱਕੋ ਜਗ੍ਹਾ ਤੇ ਉਸ ਵੇਲੇ ਮਾਰੇ ਗਏ ਜਦੋਂ ਇਜ਼ਰਾਈਲ ਦੀਆਂ ਫੋਰਸਸ ਨੇ ਉਹਨਾਂ ਤੇ ਗੋਲੀ ਚਲਾ ਦਿੱਤੀ। ਭੁੱਖੇ ਭਾਣੇ ਲੋਕ ਲਾਈਨਾਂ ਵਿੱਚ ਲੱਗੇ ਹੋਏ ਸੀ ਮੱਲਮ ਪੱਟੀ ਲਈ, ਦਵਾ ਦਾਰੂ ਲਈ, ਖਾਦ ਖੁਰਾਕ ਲਈ, ਤੇ ਇੱਥੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਹਸਪਤਾਲਾਂ ਦੇ ਵਿੱਚ ਉਸੇ ਵੇਲੇ ਰਸ਼ ਪੈ ਗਿਆ। ਬਾਈ ਤੇਈ ਘੱਟੋ ਘੱਟ ਮੌਤਾਂ ਹੋਈਆਂ ਤੇ ਬਹੁਤ ਸਾਰੇ ਜ਼ਖਮੀ ਹੋਏ। ਕਾਲ ਪੈਣ ਦਾ ਖਤਰਾ ਹੈ ਕਿਉਂਕਿ ਇਜ਼ਰਾਈਲ ਨੇ ਖਾਣਾ ਤੇ ਹੋਰ ਚੀਜ਼ਾਂ ਜਿਹੜੀਆਂ ਨੇ ਬਲੌਕ ਕੀਤੀਆਂ ਹੋਈਆਂ ਨੇ। ਇਸੇ ਤਰ੍ਹਾਂ ਇਹੋ ਹੀ ਨਹੀਂ, ਇਸ ਤੋਂ ਪਹਿਲਾਂ ਇੱਕ ਹੋਰ ਸੈਂਟਰ ਦੇ ਵਿੱਚ ਵੀ ਇਸੇ ਉਸੇ ਦਿਨ ਹੀ ਇੱਕ ਫਾਇਰ ਹੋਈ ਤੇ ਜਿਸ ਦੇ ਨਾਲ ਤਿੰਨ ਤੋਂ ਚਾਰ ਲੋਕ ਜਿਹੜੇ ਸੀ ਉਹ ਮਾਰੇ ਗਏ। ਹੁਣ ਸੈਂਟਰਲ ਗਾਜ਼ਾ ਦੇ ਵਿੱਚ ਵੀ ਇੱਕ ਹੋਰ ਇਸ ਤਰ੍ਹਾਂ ਦੀ ਘਟਨਾ ਹੋਈ। ਜੇ ਓਵਰਆਲ ਦੇਖਿਆ ਜਾਵੇ ਤਾਂ ਇਜ਼ਰਾਈਲ ਨੇ ਇੱਕ ਵਾਰ ਨਹੀਂ, ਵਾਰ-ਵਾਰ ਇਹ ਕੰਮ ਕੀਤਾ ਤੇ ਖਾਸ ਤੌਰ ਤੇ ਜਿਹੜੇ ਮੁਲਕ ਚੁੱਪ ਨੇ ਉਹਨਾਂ ਤੋਂ ਦੁਨੀਆ ਹੈਰਾਨ ਹੈ। ਤੇ ਇਹ ਵੀ ਖਬਰ ਆਈ ਸੀ ਕਿ ਇਜ਼ਰਾਈਲੀ ਫੋਰਸਸ ਦੇ ਛੇ ਸੌ ਸਾਬਕਾ ਜਿਹੜੇ ਉਹਨਾਂ ਦੇ ਜਿਹੜੇ ਫੌਜ ਦੇ ਫੌਜੀ ਰਹਿ ਚੁੱਕੇ ਨੇ, ਉਹਨਾਂ ਨੇ ਬੇਨਤੀ ਕੀਤੀ ਹੈ ਅਮਰੀਕਾ ਨੂੰ ਕਿ ਇਹ ਪਲੀਜ਼ ਕਿਰਪਾ ਕਰਕੇ ਇਹ ਜੰਗ ਰੁਕਵਾ ਦਿਓ। ਜਿਹੜੀ ਡਿਸਟ੍ਰੀਬਿਊਸ਼ਨ ਸਾਈਟਸ ਹੈਗੀਆਂ ਨੇ ਸਵਲੀਨ, ਜਿੱਥੇ ਕਿ ਖਾਣਾ ਵਗੈਰਾ ਤੇ ਦਵਾਈਆਂ ਵਗੈਰਾ ਵੰਡੀਆਂ ਜਾਂਦੀਆਂ ਨੇ, ਜੀ ਐਚ ਐਫ ਕਹਿੰਦੇ ਨੇ ਉਹਨਾਂ ਨੂੰ, ਉਹਨਾਂ ਦੇ ਉੱਪਰ ਕੀਤੇ ਹਮਲਿਆਂ ਤੇ ਸਾਢੇ ਅੱਠ ਸੌ ਤੋਂ ਵੱਧ ਲੋਕ ਜਿਹੜੇ ਨੇ ਉਹ ਮਈ ਦੇ ਅਖੀਰ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਮਾਰੇ ਗਏ ਨੇ। ਸੋ ਕਹਿ ਲਓ ਕਿ ਦੋ ਮਹੀਨਿਆਂ ਦੇ ਵਿੱਚ ਸਾਢੇ ਅੱਠ ਸੌ ਲੋਕ ਇਸੇ ਤਰ੍ਹਾਂ ਮਦਦ ਲੈਣ ਲਈ ਲਾਈਨਾਂ ਵਿੱਚ ਲੱਗੇ ਜਿਹੜੇ ਨੇ ਮਾਰੇ ਗਏ ਨੇ। ਯੂ ਐਨ ਓ ਦੇ ਲੈਡ ਜਿਹੜੇ ਫੂਡ ਕਨਵਾਇਜ਼ ਨੇ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ ਤੇ ਮਾਲਨਿਊਟ੍ਰੀਸ਼ਨ ਨਾਲ, ਕੁਪੋਸ਼ਣ ਦੇ ਨਾਲ ਬਹੁਤ ਸਾਰੀਆਂ ਮੌਤਾਂ ਹੋਈਆਂ ਨੇ। ਤੇ ਗਾਜ਼ਾ ਪੱਟੀ ਦੇ ਵਿੱਚ ਦੱਸਿਆ ਜਾਂਦਾ ਕਿ ਮੈਲ ਨਿਊਟ੍ਰੀਸ਼ਨ ਦੇ ਨਾਲ ਹੁਣ ਤੱਕ ਪੰਜਾਹ ਤੋਂ ਵੱਧ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ ਪਿਛਲੇ ਚਾਰ ਪੰਜ ਹਫ਼ਤਿਆਂ ਦੇ ਵਿੱਚ, ਤੇ ਬਾਨਵੇਂ ਬੱਚੇ ਜਿਹੜੇ ਨੇ ਉਹਨਾਂ ਦੇ ਵੀ ਮਾਰੇ ਜਾਣ ਦੀ ਖਬਰ ਹੈ ਮਾਲ ਨਿਊਟ੍ਰੀਸ਼ਨ ਕਰਕੇ। ਸੋ ਬਹੁਤ ਮੰਦੜੇ ਹਾਲਾਤ ਨੇ। ਇਧਰੋਂ ਕੈਨੇਡਾ ਵਾਲਿਆਂ ਨੇ ਫਲਸਤੀਨ ਨੂੰ ਮਾਨਤਾ ਦੇਣ ਦੀ ਵੀ ਗੱਲ ਕੀਤੀ ਹੈ ਸਵਲੀਨ, ਤੇ ਦੂਸਰੇ ਪਾਸੇ ਕੈਨੇਡਾ ਵਾਲਿਆਂ ਨੇ ਏਅਰ ਡ੍ਰੌਪ ਕੀਤਾ ਹੈ ਜੀ ਸਮਾਨ। ਇਹਨਾਂ ਨੇ ਆਪਣੇ ਹਵਾਈ ਦੇ ਰਸਤੇ ਪੈਰਾਸ਼ੂਟ ਲਗਾ ਕੇ ਨਾ ਜੀ ਆਪਣੇ ਖਾਣ ਪੀਣ ਵਾਲੀ ਚੀਜ਼ਾਂ ਨਾਲ ਸਿੱਧਾ ਡ੍ਰੌਪ ਜਿਹੜਾ ਹੈ ਜੀ ਉਹ ਗਾਜ਼ਾ ਪੱਟੀ ਦੇ ਵਿੱਚ ਕੀਤਾ। ਮੈਨੂੰ ਨਹੀਂ ਪਤਾ ਕਿ ਹੋਰ ਕਿੰਨੇ ਮੁਲਕ ਇਹ ਕੰਮ ਕਰ ਸਕਦੇ ਨੇ ਜਾਂ ਕਰ ਰਹੇ ਨੇ।